ਪਹਿਲਾਂ ਦੋ ਤਿੰਨ ਥਾਂ ਅਪਲਾਈ ਕੀਤਾ ਸੀ, ਰਿਫਿਊਜ਼ਲ ਆਉਂਦੀਆਂ ਰਹੀਆਂ। ਤਾਂ ਮੇਰੇ ਇੱਕ ਦੋਸਤ ਹੈ ਖਾਸ, ਉਹਨਾਂ ਨੇ ਮੈਨੂੰ ਮੈਕਰੋ ਗਲੋਬਲ ਬਾਰੇ ਦੱਸਿਆ। ਮੈਂ ਇੱਥੇ ਗੁਰਮਿਲਾਪ ਸਰ ਨੂੰ ਮਿਲਿਆ, ਉਹਨਾਂ ਨੇ ਫਿਰ ਮੇਰੇ ਕੇਸ ਬਾਰੇ ਡਿਸਕਸ ਕੀਤੀ। ਉਹਨਾਂ ਨੇ ਮੇਰੀ ਵਧੀਆ ਫਾਈਲ ਬਣਾ ਕੇ ਪੇਸ਼ ਕੀਤੀ, ਤਾਂ ਉਸ ਤੋਂ ਬਾਅਦ ਫਿਰ ਮੇਰਾ ਵੀਜ਼ਾ ਆਇਆ ਜੀ।
ਸਤਿ ਸ਼੍ਰੀ ਅਕਾਲ ਜੀ। Gurdeep Singh ਨੇ ਜਿਨ੍ਹਾਂ recently open work permit approve ਹੋ ਕੇ ਆਇਆ। ਗੁਰਦੀਪ 2019 ਤੋਂ ਆਪਣਾ ਕੇਸ ਅਪਲਾਈ ਕਰਨ ਦੀ ਟਰਾਈ ਕਰ ਰਹੇ ਆ, ਬਟ ਵਾਰ-ਵਾਰ ਅਪਲਾਈ ਕਰਨ ਤੋਂ ਬਾਅਦ 'ਚ ਵੀ 4 ਵਾਰੀ ਇਹਨਾਂ ਨੇ ਆਪਣੀਆਂ ਰਿਫਿਊਜ਼ਲਾਂ ਦਾ ਸਾਹਮਣਾ ਕਰਨਾ ਪਿਆ ਇਹਨਾਂ ਨੂੰ, ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਮੈਕਰੋ ਗਲੋਬਲ ਵਿਜ਼ਿਟ ਕੀਤਾ, ਜਿਨ੍ਹਾਂ ਦਾ ਜਿਹੜਾ ਪਾਸਪੋਰਟ ਆ ਸਾਡੇ ਕੋਲ ਸਟੈਂਪ ਹੋ ਕੇ ਪਹੁੰਚ ਚੁੱਕਿਆ ਵਾ। ਸੋ ਗੁਰਦੀਪ, ਕਿਵੇਂ ਦਾ ਸਫ਼ਰ ਰਿਹਾ ਮੈਕਰੋ ਗਲੋਬਲ ਨਾਲ ਤੁਹਾਡਾ?
ਮੈਂ ਜੀ ਪਹਿਲਾਂ ਦੋ ਤਿੰਨ ਥਾਂ ਅਪਲਾਈ ਕੀਤਾ ਸੀ ਤੇ ਉਸ ਤੋਂ ਬਾਅਦ ਮੇਰੀਆਂ ਰਿਫਿਊਜ਼ਲ ਆਉਂਦੀਆਂ ਰਹੀਆਂ। ਤਾਂ ਮੇਰੇ ਇੱਕ ਦੋਸਤ ਹੈ ਖਾਸ, ਉਹਨਾਂ ਦਾ ਵੀ ਇੱਥੋਂ ਹੀ ਆਇਆ ਸੀਗਾ ਵੀਜ਼ਾ। ਤਾਂ ਉਹਨਾਂ ਨੇ ਮੈਨੂੰ ਮੈਕਰੋ ਗਲੋਬਲ ਬਾਰੇ ਦੱਸਿਆ ਤੇ ਫਿਰ ਮੈਂ ਇੱਥੇ 2020 ਦੇ ਵਿੱਚ ਆਇਆ ਸੀ। ਮੈਂ ਸਰ ਨੂੰ ਮਿਲਿਆ, ਗੁਰਮਿਲਾਪ ਸਰ ਨੂੰ ਮਿਲਿਆ, ਤੇ ਉਹਨਾਂ ਨੇ ਫਿਰ ਮੇਰੇ ਕੇਸ ਬਾਰੇ ਡਿਸਕਸ ਕੀਤੀ ਸਾਰੀ। ਤੇ ਉਹਨਾਂ ਨੇ ਜਦੋਂ ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ ਤਾਂ ਮੈਨੂੰ ਸਹੀ ਲੱਗੀਆਂ, ਤੇ ਫਿਰ ਉਹਨਾਂ ਨੇ ਮੇਰੀ ਵਧੀਆ ਇੱਕ ਪ੍ਰੋਪਰ ਵਧੀਆ ਵਧੀਆ ਫਾਈਲ ਬਣਾ ਕੇ ਪੇਸ਼ ਕੀਤੀ। ਤਾਂ ਉਸ ਤੋਂ ਬਾਅਦ ਫਿਰ ਮੇਰਾ ਵੀਜ਼ਾ ਆਇਆ ਜੀ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੈਕਰੋ ਗਲੋਬਲ ਦਾ, ਖਾਸ ਕਰਕੇ ਗੁਰਮਿਲਾਪ ਸਰ ਦਾ, ਤੇ ਜਿਨ੍ਹਾਂ ਨੇ ਮੇਰੀ ਫਾਈਲ ਨੂੰ ਵਧੀਆ ਪੇਸ਼ ਕੀਤਾ ਤਾਂ ਕਿ ਮੇਰਾ ਵੀਜ਼ਾ ਆ ਸਕੇ।
Thank you. ਜੇ ਤੁਸੀਂ ਵੀ ਕੋਈ ਆਪਣਾ ਕੇਸ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਹੇਠਾਂ ਦਿੱਤੇ ਨੰਬਰਾਂ ਦੇ ਉੱਪਰ ਕਾਲ ਕਰਕੇ ਅਪਾਇੰਟਮੈਂਟ ਲੈ ਕੇ ਮਿਲ ਸਕਦੇ ਹੋ। ਧੰਨਵਾਦ।